ਨੱਥੂ ਚਾਲ ਤੇ ਨਾਗਰੇ ਦੀਆਂ ਟੀਮਾਂ ਜਿਹੜੀਆਂ ਦੋ ਨੰਬਰ ਖੇਡ ਗਰਾਊਂਡ ਵਿੱਚ ਪਹੁੰਚ ਜਾਣ। ਨੱਥੂ ਚਾਲ ਤੇ ਨਾਗਰਾ।
ਹਾਂਜੀ, ਬੇਨਤੀ ਆ ਵੀ ਅਗਲਾ ਮੈਚ ਢਿਲਵਾਂ ਤੇ ਚਮਿਆਰੇ ਦਾ। ਲੈ ਤਾੜੀਆਂ ਮਾਰਦੇ ਦਰਸ਼ਕ ਵੀਰ, ਆਪਾਂ ਮੈਚ ਥੋੜਾ ਗਰਮ ਕਰੀਏ। ਪਹਿਲੀ ਕਬੱਡੀ ਰਵੀ ਆਲੋਵਾਲੀਆ, ਅਨੰਦਪੁਰ ਸਾਹਿਬ ਦੇ ਕਬੱਡੀ ਕੱਪ ਦਾ ਬੈਸਟ ਦਾ ਨੌਜਵਾਨ ਔਰ ਵੱਡਾ ਮਾਣ ਹੋਇਆ। ਲਾ ਆ ਤੱਕ ਦੇ ਵੀ ਨੌਜਵਾਨ ਬੱਲ ਨਾਂ ਵਾਲਾ ਦਸ਼ਮੇਸ਼ ਸਪੋਰਟਸ ਕਲੱਬ ਬੱਲ ਨਾਂ ਦੇ ਵੱਲੋਂ ਪਹਿਲਾ ਦਫਾ ਆਪਾਂ ਤੱਕ ਦੇ ਵੀ ਨੌਜਵਾਨ ਨੇ ਕੀਤੀ ਹੋਈ ਕੋਸ਼ਿਸ਼ ਕਿ ਛੱਡ ਦੇ ਛੋਟੇ ਵੀਰਾ ਕਰਨੀ ਰੀਝ ਸ਼ਰਾਬੀਆਂ ਦੇ, ਆ ਦੇਖ ਪੈਣ ਪਟਾਕੇ ਕਬੱਡੀ ਖੇਡ ਪੰਜਾਬੀਆਂ ਦੀ।
ਹਾਂਜੀ, ਮਨਜਿੰਦਰ ਸਿੰਘ ਜੀ ਪਾਲੀ ਵੱਲੋਂ ਬੇਨਤੀ ਆਪਣਾ ਗੁਆਂਢੀ ਨਗਰ ਨਵਜੋਤ ਸਪੋਰਟਸ ਕਲੱਬ ਪੜਾਲ ਦੋਨਾ। ਲਓ ਇੱਕ ਮਿੰਟ ਬਤੀਤ ਹੋ ਗਿਆ, ਇੱਕ ਮਿੰਟ ਬਾਕੀ ਹੈ, ਨਹੀਂ ਤਾਂ ਮੇਰੇ ਵੀਰੋ ਫਿਰ ਸੱਚੀ ਮੁੱਚੀ ਟੀਮ ਕੱਢ ਦੇਣੀ ਹੈ।
ਲਗਾਤਾਰ ਹਾਂਜੀ ਸਤਨਾਮ ਜੀ, ਆ ਤੱਕੋ ਵੀ ਬੱਲ ਨੌ ਦੀ ਧਰਤੀ ਦਾ ਦੀਪਾ ਲਗਾਤਾਰ ਦੋ ਸਾਲ ਇੰਗਲੈਂਡ ਖੇਡਿਆ।
ਸਕਿਨ ਮੁਕਾਬਲਾ ਹੈ।
ਆ ਦੀਸ਼ਾ ਆਲੋਵਾਲੀਆ ਇਹ ਵੀ ਇੰਗਲੈਂਡ ਖੇਡਿਆ, ਨਹੀਂ ਜਫਾ ਲਾ ਸਕੇ ਨੌਜਵਾਨ, ਗੱਲ ਵੱਖਰੀ ਹੈ।
ਲਓ ਪਰਸਰਾਮਪੁਰ ਵਿੱਚ ਹੈ।
ਨੰਬਰ ਧਾਵੀ ਦਾ
ਲਖਣ ਕੇ ਵੱਡਿਆਂ ਨੂੰ ਬੇਨਤੀ ਕਰਦੇ ਆ ਜਿੰਦੂ ਚਾਚਾ ਜੀ।
ਹਾਂਜੀ,
ਪਰਸਰਾਮ ਚਾਚੇ ਨੂੰ ਬੇਨਤੀ ਕਰਦੇ ਜਲਦੀ ਗਰਾਊਂਡ ਵਿੱਚ ਆਪਣੀ ਟੀਮ ਲੈ ਕੇ ਪਹੁੰਚੇ। ਬਹੁਤ ਬਹੁਤ ਧੰਨਵਾਦ ਜੀ।
ਪਰਸਰਾਮਪੁਰ ਦੇ ਖਿਡਾਰੀ ਜਿਹੜੇ ਪੁੱਜ ਗਏ, ਲੱਖੇ ਵਰਗੇ, ਜੱਸੇ ਵਰਗੇ, ਜੈਬੇ ਵਰਗੇ ਵੀਰ। ਲਾ ਆ ਵੀ ਮਹਾਨ ਖਿਡਾਰੀ ਹੈ ਕਿ ਛੋਟਾ ਗੁਰਲਾਲ ਤੇ ਵੱਡਾ ਗੁਰਲਾਲ ਰੇਡ ਪਾਉਂਦੇ ਯਾਰ ਪੂਰੇ ਜ਼ੋਰ ਨਾਲ। ਜੱਗਾ ਠਾਲੇ ਵਾਲਾ ਪੁੱਜਿਆ। ਬਹੁਤ ਬਹੁਤ ਧੰਨਵਾਦ ਆਪਣੇ ਸਾਥੀਆਂ ਸਮੇਤ ਅਠਾਲੇ ਵਾਲੇ ਜੱਗੇ ਦਾ ਵੀ ਆਪਾਂ ਕਰਾਂਗੇ ਧੰਨਵਾਦ ਇੱਥੇ ਪੁੱਜਣ ਦੀ। ਆਹ ਨੌਜਵਾਨ ਸੋਨੂ ਬਾਲਨੋ ਵਾਲਾ, ਇਹ ਵੀ ਖੇਡਿਆ ਕੈਨੇਡਾ ਦੀ ਧਰਤੀ ਦੇ ਨੌਜਵਾਨ ਦੋ ਹਜ਼ਾਰ ਗਿਆਰਾਂ ਦੇ ਖੇਡ ਸੀਜ਼ਨ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਲਾ ਧੌਣ ਦੇ ਉੱਤੇ ਸਿੱਖ ਖੜਵਾਇਆ ਹੈ ਨੌਜਵਾਨ ਨੇ, ਇੱਕ ਕਨੀ ਤੇ ਹੈਪੀ, ਦੂਸਰੀ ਕਨੀ ਤੇ ਦੀਸ਼ਾ ਆਲੋਵਾਲੀਆ। ਲਾ ਆ ਕਹਿੰਦੇ ਵੀ ਦੀਸ਼ਾ ਆਲੋਵਾਲ ਡੈਲਟਾ ਕਬੱਡੀ ਕੱਪ ਦਾ ਬੈਸਟ ਰਿਹਾ, ਫਿਰ ਜਰਗੜੀ ਦੇ ਕਬੱਡੀ ਕੱਪ ਦਾ ਬੈਸਟ ਦੋ ਹਜ਼ਾਰ ਤੇਰਾਂ ਦੇ ਵਿੱਚ ਖੇਡਿਆ ਇੰਗਲੈਂਡ ਦੀ ਧਰਤੀ ਤੇ, ਬੱਲੇ ਬੱਲੇ ਕਰਾਈ ਹੈ ਨੌਜਵਾਨ ਨੇ। ਲਾ ਹੁਣ ਕੋਸ਼ਿਸ਼ ਕਰ ਰਿਹਾ ਡੱਕ ਲੈਣ ਦੇ ਤੇ ਸੋਨੂ ਵੀ ਖੇਡਿਆ ਕੈਨੇਡਾ ਦੇ ਵਿੱਚ, ਬੱਲੇ ਬੱਲੇ ਕਰਾਈ ਹੈ। ਤਰਲੋਕ ਸਿੰਘ ਮੱਲੀ ਹੁਣਾਂ ਨੇ ਵਿਸ਼ਵ ਕਬੱਡੀ ਕੱਪ ਦੇ ਵਿਸਲ ਦੇ ਨਾਲ ਅੰਪਾਇਰਿੰਗ ਕੀਤੀ ਹੈ। ਲਾ ਮਾਰਦੇ ਹੋਏ ਵਿਸਲ ਤਰਲੋਕ ਸਿੰਘ ਮੱਲੀ ਦੀ, ਨੰਬਰ ਤਾਵੀ ਦਾ। ਲਵਪ੍ਰੀਤ ਸਿੰਘ ਗੁਰਲਾਲ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਖੇਡ ਦਾ ਪ੍ਰਦਰਸ਼ਨ ਕੀਤਾ ਇਸ ਨੌਜਵਾਨ ਨੇ। ਲਾ ਲਵਪ੍ਰੀਤ ਗੁਰਲਾਲ ਤੇ ਬੱਬੂ ਨੌਜਵਾਨ ਪੂਨੀਆ ਵਾਲਾ ਨਹੀਂ ਜਫਾ ਲਾ ਸਕਿਆ, ਤਜਰਬੇਕਾਰ ਖਿਡਾਰੀ ਇਹ ਵੀ ਨੌਜਵਾਨ। ਹਾਂਜੀ,
ਨੱਥੂ ਚਾਲ ਤੇ ਨਾਗਰੇ ਦੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਦੋ ਨੰਬਰ ਖੇਡ ਗਰਾਊਂਡ ਵਿੱਚ ਪਹੁੰਚ ਜਾਣ। ਨੱਥੂ ਚਾਲ ਤੇ ਨਾਗਰਾ ਦੋਨੋਂ ਟੀਮਾਂ ਲਈ ਅੱਧੇ ਮਿੰਟ ਦਾ ਸਮਾਂ।
ਇਧਰ ਆਪਾਂ ਦੇਖਦੇ ਵੀ ਬੱਲ ਨੌ ਵਾਲਾ ਦੀਪਾ ਬਾਬਾ ਸੂਬਾ ਸਿੰਘ ਦਾ ਪੋਤਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ, ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਲਾ ਰਵੀ ਵੀ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਹੈ ਕਿ ਸ਼ੇਰਾਂ ਵਾਂਗ ਬੁੱਕ ਤੇ ਫਿਰਨੀ ਉਹਦੇ ਲਾਂਦੇ ਬਾਜ ਦੇ ਵਾਂਗ ਉਡਾਰੀਆਂ ਨੇ, ਪੱਟਾਂ ਵਿੱਚ ਨੇ ਘੁੱਗੀਆਂ ਪੈਰ ਦੇਖੋ, ਚਿਹਰੇ ਤੇ ਬੜੀਆਂ ਰੌਣਕਾਂ ਪਾ ਰਹੀਆਂ ਨੇ। ਆਹ ਨੌਜਵਾਨ ਜਿਹਨੇ ਜਫਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਖੇਡਿਆ ਨੌਜਵਾਨ ਨਿਊਜ਼ੀਲੈਂਡ ਦੀ ਧਰਤੀ ਤੇ। ਇਹ ਹੈ ਨੌਜਵਾਨ ਸੁੱਖਾ ਬਾਲਣਾ ਵਾਲਾ, ਜੇ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਿਆ, ਨਹੀਂ ਜਫਾ ਲਾ ਸਕਿਆ ਗੱਭਰੂ। ਲਾ ਬਲ ਨਾ ਵੱਲੋਂ ਸੋਨੂ ਦੀ ਕਬੱਡੀ ਹੈ। ਹੁਣ ਤੱਕ ਦੇ ਵੀ ਚਾਰ ਜਾਫਿਆਂ ਵਿੱਚੋਂ ਇੱਕ ਕਨੀ ਤੇ ਚਿੱਟਾ ਕੱਛਾ ਕਹਿੰਦੇ ਵੀ ਦੀਸ਼ਾ ਆਲੋ ਵਾਲੀ ਆ, ਦੂਸਰੀ ਕਨੀ ਤੇ ਲਾਲ ਕੱਛਾ ਇਹ ਹੈ ਹੈਪੀ, ਨਾਲ ਬਿੱਲੂ ਵਰਗੇ ਕਾਕੇ ਵਰਗਿਆਂ ਦੀ ਚਾਰ ਜਾਫੀ। ਲਾ ਇਸ ਸਮੇਂ ਸੋਨੂ ਬਲ ਨਾ ਵਾਲੇ ਦਾ ਬੋਲਿਆ ਹੱਥ ਆਵਾ, ਦੀਸ਼ਾ ਆਲੋ ਵਾਲੀ ਗੁੱਟ ਫੜ ਕੇ ਲਾ ਜਫਾ ਲਾਉਣ ਦੀ ਕਰਦਾ ਹੈ ਕੋਸ਼ਿਸ਼ ਤੇ ਨੰਬਰ ਬਿਹਤਰੀਨ ਧਾਵੀ ਦਾ। ਰੱਬ ਵਰਗੇ ਦਰਸ਼ਕ ਵੀਰ ਪੁੱਜੇ ਹੋਏ ਆ, ਵੱਡਾ ਇਕੱਠ ਦਰਸ਼ਕਾਂ ਦਾ, ਬਹੁਤ ਬਹੁਤ ਧੰਨਵਾਦ ਕਰਾਂਗੇ ਸਾਰੇ ਦਰਸ਼ਕ ਵੀਰਾਂ ਦਾ ਜਿਹਨੇ ਵੀ ਜੁੜੇ ਹੋਏ ਨੇ ਖੇਡ ਮੈਦਾਨ ਦੇ ਨਾਲ। ਲਵਪ੍ਰੀਤ ਸਿੰਘ ਗੁਰਲਾਲ ਦੀ ਲਾ ਪਾਈ ਹੋਈ ਅਗਲੀ ਕਬੱਡੀ ਦੇ ਨਾਲ ਆਪਾਂ ਜੁੜਾਂਗੇ। ਦੇਖੋ ਗੁੰਦਵੇਂ ਸਰੀਰ ਨੇ ਗੱਭਰੂਆਂ ਦੇ, ਸੋਨਾ ਚਮਕਦਾ ਜਿਵੇਂ ਸੁਨਿਆਰ ਦਾ ਏ, ਕਬੱਡੀ ਖੇਡ ਕੇ ਜ਼ੋਰ ਵਿਖਾਵਣੇ ਲਈ ਜੋਸ਼ ਮੁੰਡਿਆਂ 'ਚ ਠਾਠਾ ਪਿਆ ਮਾਰਦਾ ਏ, ਪੈਂਦੇ ਗੱਟ ਨੇ ਸੋਹਣੇ ਡਾਲਿਆਂ ਤੇ ਛਲੀਆਂ ਸ਼ਿੰਗਾਰ ਪੱਟਾਂ ਵੱਲੋਂ ਉਭਾਰਦਾ ਏ, ਰੇਡਾਂ ਪਾਉਣਗੇ ਜਫੇ ਲਾਉਣਗੇ ਜੀ, ਪੇੜ ਸਾਨ੍ਹਾਂ ਦਾ ਅੰਬਰੀ ਧੂੜਾ ਚਾੜਦਾ ਏ। ਅੱਜ ਤੱਕੀਏ ਦੋਸਤੋ ਮੈਦਾਨ ਅੰਦਰ ਕੌਣ ਜਿੱਤਦਾ ਤੇ ਕੌਣ ਹਾਰਦਾ ਏ, ਕੌਣ ਜਿੱਤਦਾ ਤੇ ਕੌਣ ਹਾਰਦਾ ਏ। ਕਲੱਚ ਵੀਰ ਨੇੜੇ ਤੋਂ ਹੋ ਕੇ ਟੱਕਰਾਂ ਮੁਕਾਬਲਿਆਂ ਨੂੰ ਲਾ, ਜਿੱਥੇ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦੀ ਟੱਕਰ ਹੋਵੇਗੀ, ਦੋਨੋਂ ਟੀਮਾਂ ਬਹੁਤ ਤਕੜੀਆਂ, ਚੱਲਦਾ ਹੈ ਤਕੜਾ ਮੁਕਾਬਲਾ। ਚਮਿਆਰਾ ਤੇ ਢਿਲਮਾ ਪੁੱਜਣ, ਪਰਸਰਾਮਪੁਰ ਦੀ ਟੀਮ ਪੁੱਜ ਗਈ ਹੈ, ਲੱਖਣਗੇ ਵੱਡੇ ਪੁੱਜ ਜਾਵੇ। ਹਾਂਜੀ,
ਨੱਥੂ ਚਾਲ ਤੇ ਨਾਗਰੇ ਦੀਆਂ ਟੀਮਾਂ ਜਿਹੜੀਆਂ ਅਗਲੇ ਮੈਚ ਲਈ ਖੇਡ ਗਰਾਊਂਡ ਦੋ ਨੰਬਰ ਵਿੱਚ ਪੁੱਜਣ।
ਲਾ ਲਵਪ੍ਰੀਤ ਸਿੰਘ ਗੁਰਲਾਲ ਦੀ ਖੇਡ ਮੈਦਾਨ 'ਚ ਪਾਈ ਹੋਈ ਕਬੱਡੀ ਕਿ ਸਿਰ ਭਿੜਵੇਂ ਮੁਕਾਬਲੇ ਹੋਣਗੇ ਹੁਣ। ਮੈਚ ਫਸਮਾ ਹੈ ਟੀਮਾਂ ਵਿਚਕਾਰ, ਦੇਖੋ ਰੇਡ ਜਾਫੀਆਂ ਨੂੰ ਲੱਗਦਾ ਪਊ ਪਾਣੀ, ਕੌਣ ਲੈਂਦਾ ਹੈ ਬਾਜੀ ਮਾਰ ਦੇਖੋ, ਨਿਆਰਾ ਤੱਕਲੀ ਰੋਕ ਲਿਆ ਸਾਹ ਲੋਕਾਂ, ਹੋ ਕੇ ਬੈਠ ਗਿਆ ਗੋਡਿਆਂ ਦੇ ਭਾਰ ਦੇਖੋ, ਟੱਕਰ ਬਰਾਬਰ ਦੀ ਹੈ ਬਣੀ ਦੋਹੀ ਪਾਸੇ, ਹੁਣ ਇੱਕ ਜਫੇ ਨਾਲ ਹੋਣੀ ਜਿੱਤ ਹਾਰ ਦੇਖੋ। ਲਾ ਜਫਿਆਂ ਤੇ ਆ ਕੇ ਜਿਵੇਂ ਸਤਨਾਮ ਸਿੱਧਵਾਂ ਜੀ ਨੇ ਲਿਖਿਆ ਕਿ ਰੇਡਾਂ ਭਾਵੇਂ ਲੱਖ ਪੈਂਦੀ ਆ ਪਰ ਗੱਲ ਜਫਿਆਂ ਤੇ ਮੁੱਕਣੀ ਹੈ। ਸਤਨਾਮ ਸਿੱਧਵਾਂ ਜੀ ਦਾ ਵੀ ਧੰਨਵਾਦ। ਲਾ ਇਧਰ ਢਿਲਮਾ ਦੀ ਟੀਮ ਜਿਹੜੀ ਪੁੱਜ ਗਈ ਹੈ, ਚਮਿਆਰੇ ਦੀ ਟੀਮ ਵੀ ਪੁੱਜੀ ਹੋਈ ਹੈ। ਬੇਨਤੀ ਆ ਵੀ ਲੱਖਣਕੇ ਵੱਡਿਆਂ ਦੀ ਟੀਮ ਪੁੱਜ ਜਾਵੇ, ਪਰਸਰਾਮਪੁਰ ਦੀ ਟੀਮ ਜਿਹੜੀ ਪਹੁੰਚੀ ਹੋਈ ਹੈ। ਇਧਰ ਮੈਦਾਨ 'ਚ ਸੋਨੂ ਬੱਲ ਨੌ ਵਾਲਾ ਵਧਿਆ ਹੈ ਅਗਲੀ ਕਬੱਡੀ ਪਾਉਣ ਦੇ ਲਈ। ਦੂਸਰੇ ਪਾਸੇ ਹੈਪੀ ਵੀ ਤਜਰਬੇਕਾਰ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ, ਇਸ ਵੇਲੇ ਡੱਕ ਲੈਣ ਦੀ ਕਰਦਾ ਹੈ ਕੋਸ਼ਿਸ਼। ਲਾ ਲੱਗੀ ਹੋਈ ਕੈਂਚੀ ਕਿ ਇੱਕ ਵਾਰੀ ਸਵਾਰ ਨਾਲ ਕੈਂਚੀ ਯਾਰੋ ਜੜ ਹੋ ਜਾਵੇ, ਬੜਾ ਔਖਾ ਹੈ ਰੇਡਰ ਦਾ ਛੁੱਟਣਾ, ਸਮਝ ਲਓ ਫੜ ਹੋ ਜਾਵੇ। ਕਈ ਭਰ ਕੇ ਬਗਲ ਵਿਰੋਧੀਆਂ ਨੂੰ ਕਰਦੇ ਆ ਰਾਖ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ। W W W dot kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਬਾਹਰ ਬੈਠੇ ਪ੍ਰਦੇਸੀ ਵੀਰ ਵੀ ਇਹਨਾਂ ਮੁਕਾਬਲਿਆਂ ਦਾ ਆਨੰਦ ਮਾਣਦੇ ਹੋਏ। ਲਾ ਇਸ ਜਫੇ ਦੇ ਵਾਸਤੇ ਤਾੜੀਆਂ ਵੱਜਣਗੀਆਂ, ਚਾਹੇ ਨੰਬਰ ਰੇਡਰ ਦਾ ਚਾਹੇ ਜਾਫੀ ਦਾ। ਲਾ ਪੂਰਾ ਜ਼ੋਰ ਲੱਗਾ ਹੈ ravi punia ਵੀ ਅੰਤਰਰਾਸ਼ਟਰੀ ਖਿਡਾਰੀ।
ਮੁਕਾਬਲੇ ਹੁਣ ਸਾਰੇ ਤਕੜੇ ਹੋਣੇ ਐ, ਮੇਰੇ ਵੀਰੋ, ਜਿਨ੍ਹਾਂ ਦੀ ਨਿੱਘੀ ਯਾਦ ਵਿੱਚ ਇਹ ਖੇਡ ਮੇਲਾ ਕਰਾਇਆ ਜਾਂਦਾ ਹੈ, ਜਰਨੈਲ ਸਿੰਘ ਦਾ ਬੇਟਾ ਹੈ ਮਹਾਨ ਮੇਰੇ ਵੀਰੋ ਸੁਰਗਵਾਸੀ ਅਮਰੀਕ ਸਿੰਘ ਜੀ ਲੱਡੂ, ਔਰ ਮੇਰੇ ਵੀਰੋ ਉਹਨਾਂ ਦੇ ਵੱਡੇ ਵੀਰ ਬਾਵਾ ਪਹੁੰਚਾ ਸਾਡੇ ਕੋਲ। ਸੋ ਅੱਜ ਬਾਵੇ ਦਾ ਵੀ ਸ਼ਾਮ ਨੂੰ ਮਾਨ ਸਨਮਾਨ ਕੀਤਾ ਜਾਏਗਾ ਸਾਰੀ ਕਮੇਟੀ ਵੱਲੋਂ। ਸੋ ਬਾਵਾ ਬਾਜੀ ਜਿੱਥੇ ਵੀ ਹੋਵੇ ਸਾਡੇ ਨਾਲ ਕਨੈਕਟ ਕਰੇ ਬਾਵਾ ਮੇਰਾ ਵੀਰ, ਬਹੁਤ ਬਹੁਤ ਧੰਨਵਾਦ।
ਸਤਨਾਮ ਜੀ, ਲੱਖੜ ਕੇ ਵੱਡੇ ਵੀ ਪੁੱਜ ਗਈ ਹੈ, ਲੱਖੜ ਕੇ ਵੱਡੇ ਤੇ ਪਰਸਰਾਮਪੁਰ ਦਾ ਵੀ ਬਹੁਤ ਤਗੜਾ ਮੈਚ ਹੋਵੇਗਾ।
ਹਾਂਜੀ, ਜਿੱਥੇ ਸੁਰਗਵਾਸੀ ਹਰਜਿੰਦਰ ਸਿੰਘ ਜੀ ਲਾਲੀ ਪਾਜੀ ਔਰ ਉੱਥੇ ਮਨਜਿੰਦਰ ਸਿੰਘ ਪਾਲੀ ਦਾ ਵੀ ਸ਼ਾਮ ਨੂੰ ਸਪੈਸ਼ਲ ਤੌਰ ਤੇ ਸਾਡੀ ਕਮੇਟੀ ਵੱਲੋਂ ਮਾਨ ਸਨਮਾਨ ਕੀਤਾ ਜਾਵੇਗਾ। ਉਹ ਮੇਰੇ ਵੀਰੋ ਦੋ ਯੋਧੇ ਮਹਾਨ ਹੋਏ ਨੇ ਆਪਣੇ ਨਗਰ ਦੇ ਔਰ ਜਿਨ੍ਹਾਂ ਨੂੰ ਇਹ ਮੇਲਾ ਸਮਰਪਿਤ ਹੈ। ਸੋ ਆਪਾਂ ਧੰਨਵਾਦ ਆਖਾਂਗੇ ਉਹਨਾਂ ਨੂੰ, ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆਂ। ਸੋ ਉਹਨਾਂ ਦੇ ਨਾਂ ਤੇ ਅੱਜ ਮੇਰੇ ਵੀਰੋ ਕੁੰਭ ਰਚਿਆ ਹੈ। ਗਿਆਰਾਂ ਤੇ ਬਾਰਾਂ ਤੇ ਤੇਰਾਂ ਤਰੀਕਾਂ ਅੱਜ ਦੀਆਂ ਮੇਰੇ ਵੀਰੋ ਮਹਾਨ ਖਿਡਾਰੀ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆਂ। ਲਓ ਅਗਲੀ ਕਬੱਡੀ ਦੇ ਨਾਲ ਜੁੜਦੇ ਆਂ ਗੁਰਲਾਲ। ਹਾਂਜੀ ਬਿੱਟੂ
ਜੀ, ਲਵਪ੍ਰੀਤ ਸਿੰਘ ਗੁਰਲਾਲ ਅੰਤਰਰਾਸ਼ਟਰੀ ਖਿਡਾਰੀ, ਲਾ ਸ਼ਾਮ ਸਿੰਘ ਜੀ ਸ਼ਾਮਾ ਜੀ ਚਿੱਟੀ ਵਾਲੇ ਅੰਤਰਰਾਸ਼ਟਰੀ ਅੰਪਾਇਰ ਮਾਰਦੇ ਹੋਏ ਵਿਸਲ। ਉਧਰ ਤਰਲੋਕ ਸਿੰਘ ਜੀ ਮੱਲੀ ਜੀ, ਜਸਪਾਲ ਸਿੰਘ ਜੀ ਰਾਣਾ ਬਨਵਾਲੀਪੁਰ, ਹੈਪੀ ਪੰਡਤ ਜੀ ਸਿੱਧਵਾਂ ਤੇ ਸੋਨੂ ਮੋਠਾਵਾਲ, ਸਾਰੇ ਆਪਾਂ ਅੰਪਾਇਰ ਵੀਰਾਂ ਦਾ ਵੀ ਧੰਨਵਾਦ। ਲਾ ਬੱਲ ਨਾ ਵਾਲਾ ਦੀਪਾ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜੇ ਜਾਫੀ ਨੇ ਪਕੜ ਬਣਾਈ ਲਾਵੇ ਉਹ ਰੇਡਰ ਦੀ ਬ੍ਰੇਕ, ਜਿੱਥੇ ਰੇਡਾਂ ਪੈਂਦੀਆਂ ਵਿੱਚ ਧਰਤ ਪੈਂਦੇ ਨੇ ਛੇਕ, ਨੰਗੇ ਪਿੰਡੇ ਜਵਾਨੀ ਚਮਕਦੀ ਸਾਰੀ ਦੁਨੀਆ ਰਹੀ ਏ ਵੇਖ, ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖ ਵਿੱਚ ਲੇਖ। ਦਰਸ਼ਕ ਵੀਰੇ ਤਾੜੀਆਂ ਮਾਰਦੇ ਜ਼ੋਰਦਾਰ ਮੁੰਡੇ ਦੇ ਵਾਸਤੇ। ਲਾ ਦਰਸ਼ਕਾਂ ਦਾ ਵੱਡਾ ਇਕੱਠ, ਵੱਜਦੀਆਂ ਹੋਈਆਂ ਤਾੜੀਆਂ, ਪਰ ਤੀਹ ਸੈਕਿੰਡ ਹੋ ਗਏ। ਤਰਲੋਕ ਸਿੰਘ ਮੱਲੀ ਹੋਰਾਂ ਦੀ ਵੱਜੀ ਹੋਈ ਵਿਸਲ, ਨੰਬਰ ਜਾਫੀ ਦਾ।
ਨੱਥੂ ਚਾਲ ਤੇ ਨਾਗਰਾ ਟੀਮਾਂ ਜਿਹੜੀਆਂ ਦੋ ਨੰਬਰ ਖੇਡ ਗਰਾਊਂਡ ਵਿੱਚ ਪਹੁੰਚਣ। ਉਸ ਤੋਂ ਬਾਅਦ ਇਬਨ ਦਾ ਮੈਚ ਜਿਹੜਾ
ਹਾਂਜੀ
ਇਬਨ ਤੇ ਇਬਰਾਹੀਮ ਬਾਲ।
ਲਾ ਇਧਰ ਲਵਪ੍ਰੀਤ ਸਿੰਘ ਗੁਰਲਾਲ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਇੱਕ ਕੜੀ ਤੇ ਨਿਰਪੈ, ਦੂਸਰੀ ਕੜੀ ਤੇ ਬੱਬੂ, ਨਾਲ ਸੁੱਖਾ ਤੇ ਕਾਕਾ, ਚਾਰ ਜਾਫੀ ਨੇ। ਲਾ ਤਿਆਰੀ ਦੇ ਵਿੱਚ ਲਵਪ੍ਰੀਤ ਗੁਰਲਾਲ ਦੀ ਪਾਈ ਹੋਈ ਕਬੱਡੀ, ਨਿਰਭੈ ਨੇ ਕੀਤੀ ਹੋਈ ਕੋਸ਼ਿਸ਼, ਮੋਟਾ ਪੱਟ ਫੜਿਆ। ਦਰਸ਼ਕ ਵੀਰੇ ਮਾਰਦੇ ਤਾੜੀਆਂ ਮੁੰਡੇ ਦੇ ਵਾਸਤੇ। ਲਾ ਇਧਰ ਬਾਬਾ ਤੱਕ ਵੀ ਮੋਨੀ ਸਿਆ ਆ ਤਕੜਾ ਜਫਾ ਲਾਇਆ ਨੌਜਵਾਨ ਨੂੰ।
ਹਾਂ ਬਿੱਟੂ ਜੀ,
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ
ਹਾਂਜੀ ਮੈਂ ਬੇਨਤੀ ਕਰਾਂਗਾ ਥੋੜੀ ਜਿਹਾ ਸਟੇਜ ਮੋਹਰਿਓ ਖਾਲੀ ਕਰ ਦਿਓ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਹੁਣੇ ਰੱਛ ਪੈ ਗਿਆ ਹੈ ਤੇ ਸ਼ਾਮ ਤੱਕ ਤਾਂ ਫਿਰ ਔਖੀ ਗੱਲ ਹੋ ਜਾਣੀ ਹੈ। ਸਟੇਜ ਦੇ ਲਾਗੇ ਜਿੰਨੇ ਵੀ ਮੇਰੇ ਵੀਰ ਮੋਹਰੇ ਦਰਸ਼ਕ ਵੀਰ ਖੜੇ ਨੇ, ਥੋੜ੍ਹਾ ਜਿਹਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਹਾਡੇ ਆਇਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ।
ਲਾਇਦਾਰ ਸਰਦਾਰ ਜੀ, ਸਟੇਜ ਜਿਹੜੀ ਕਾਰਵਾਈ ਵੀ ਬਹੁਤ ਜ਼ਰੂਰੀ ਹੈ, ਪਰ ਮੁਕਾਬਲਾ ਵੀ ਬਹੁਤ ਤਕੜਾ ਸੰਘਰਸ਼ ਚੱਲਦਾ ਹੈ।
ਲਓ ਹੁਣ ਕਾਂਟੇਦਾਰੀ ਬਿੱਟੂ ਜੀ ਮੁਕਾਬਲੇ ਹੋਣੇ ਆ, ਜਿਹੜੀ ਟੀਮ ਨਾ ਆਈ ਕੱਟ ਦਿਓ, ਮਨਜਿੰਦਰ ਸਿੰਘ ਜੀ ਪਾਲੀ ਆਖਦੇ ਆ।
ਮੇਰੇ ਵੀਰੋ ਦੇ ਦਰਮਿਆਨ ਹਾਂਜੀ, ਇਹ ਤੇ ਮੈਦਾਨ ਦੇ ਵਿੱਚ ਲੱਖਣ ਕੇ ਪੱਡੇ ਤੇ ਪਰਸਰਾਮਪੁਰ ਵੀ ਪੁੱਜ ਗਈ ਹੈ, ਚਮਿਆਰਾ ਤੇ ਢਿਲਮਾ ਵੀ ਪੁੱਜ ਗਈ ਹੈ, ਸ਼ਿਕਾਰ ਮਾਸੀਆਂ ਤੇ ਰਾਏਕੋਟ ਆ ਜਾ, ਅਵਾਨ ਤੇ ਖੀਰਾ ਵਾਲੀ ਆ ਜਾ ਤਿਆਰ ਹੋ ਕੇ। ਲਾ ravi punia, ਸਾਰੀ ਇਧਰ ਰਵੀ ਆਲੋ ਵਾਲੀਆ ਤੇ ਪੂਨੀਆ ਦਾ ਬੱਬੂ ਨਹੀਂ ਜਫਾ ਲਾ ਸਕਿਆ। ਮੈਚ ਦੀ ਸਮਾਪਤੀ ਹੋ ਗਈ ਹੈ। ਆ ਜਾ ਵੀ ਮੋਗਲੀ, ਆਪਾਂ ਨੰਬਰ ਸਾਂਝੇ ਕਰੀਏ। ਦਰਸ਼ਕ ਵੀਰੇ ਜੇ ਮੈਚ ਵਧੀਆ ਲੱਗਾ ਖੁੱਲ ਕੇ ਤਾੜੀਆਂ ਮਾਰੋ ਦੋਨੋਂ ਟੀਮਾਂ ਦੇ ਵਾਸਤੇ। ਲਾ ਆਪਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਹਾਂਜੀ,
ਸਤਨਾਮ ਜੀ, ਇੱਕ ਮਿੰਟ ਜੀ। ਚੱਲਦੇ ਮੈਚ ਦੇ ਵਿੱਚ।
ਬੱਲੇ ਬੱਲੇ ਪਾਲੀ ਮਨਜਿੰਦਰ ਸਿੰਘ ਜੀ, ਆ ਬਹੁਤ ਤਕੜਾ ਮੈਚ ਹੋਇਆ ਸਤਨਾਮ ਜੀ, ਸਕੇ ਭਰਾਵਾਂ ਵਾਲੀ ਲੜਾਈ ਹੋਈ ਆ ਮੈਦਾਨ ਦੇ ਵਿੱਚ। ਦਰਸ਼ਕੋ ਹੁਣ ਤਾੜੀਆਂ ਜ਼ਰੂਰ ਮਾਰਨੀ ਹੈ। ਬੱਲ ਨੌ ਦੇ ਨੌ ਨੰਬਰ, Allowal Dherian ਦੇ ਦਸ ਨੰਬਰ। ਖੁੱਲ ਕੇ ਤਾੜੀਆਂ ਮਾਰ ਦਿਓ ਇੱਕ ਵਾਰੀ ਦੋਨੋਂ ਟੀਮਾਂ ਦੇ ਵਾਸਤੇ।